ਸੜਕ ਹਾਦਸੇ ਦੇ ਵਿੱਚ ਜਿਹੜੇ ਸਕੂਲ ਦੇ ਵਿਦਿਆਰਥੀ ਸੀ, ਇਨੋਵਾ ਗੱਡੀ ਦੇ ਨਾਲ ਜਿਹੜਾ ਟਿੱਪਰ ਦੀ ਟੱਕਰ ਹੋਈ ਸੀ, ਉਸ ਦੇ ਵਿੱਚ ਪੰਜ ਬੱਚਿਆਂ ਦੀ ਮੌਤ ਹੋਈ ਸੀ, ਡਰਾਈਵਰ ਕੀ ਮੌਤ ਹੋਈ ਸੀ। ਅੱਜ ਦੋ ਬੱਚਿਆਂ ਕੀ ਫੂਲ ਚੁਗੇ ਗਏ ਹੈ। ਇਸ ਫੁੱਲ ਚੁਗਣ ਦੀ ਰਸਮ ਦੇ ਵਿੱਚ ਸਕੂਲ ਜਿਹੜਾ ਪਟਿਆਲੇ ਜਿੱਥੇ ਬੱਚੇ ਪੜ੍ਹਦੇ ਥੇ, ਉਹਨਾਂ ਕੀ ਪ੍ਰਿੰਸੀਪਲ ਵੀ ਇਸ ਦੇ ਵਿੱਚ ਦੁੱਖ 'ਚ ਸ਼ਾਮਿਲ ਹੋਈ ਹੈ। ਉਹਨਾਂ ਨੇ ਕਿਹਾ ਕਿ ਜੋ ਇਹ ਬੱਚੇ ਸੀ ਮੇਰੇ ਕੋਲ ਆਉਂਦੇ ਥੇ, ਇੰਨੇ ਹੋਣਹਾਰ ਬੱਚੇ ਸੀ, ਸੰਸਕਾਰੀ ਬੱਚੇ ਸੀ, ਲੇਕਿਨ ਪਰਮਾਤਮਾ ਨੂੰ ਕੀ ਮਨਜ਼ੂਰ ਸੀ। ਇਹ ਪਰਮਾਤਮਾ ਹੀ ਇਹਨਾਂ ਨੂੰ, ਪਰਿਵਾਰਾਂ ਨੂੰ ਇੱਧਰ ਦੁੱਖ ਹੋਇਆ ਹੈ, ਇਹਨੂੰ ਸ਼ਕਤੀ ਦੇਵੇ ਦੁੱਖ ਸਹਿਣ ਕਰਨ ਦੀ। ਇਸ ਦੇ ਵਿੱਚ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਮੌਜੂਦਾ ਵਿਧਾਇਕ ਸਮਾਣਾ, ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ, ਸਾਬਕਾ ਵਿਧਾਇਕ ਸਮਾਣਾ ਜਗਤਾਰ ਸਿੰਘ ਰਾਜਲਾ ਅਤੇ ਵੱਖ-ਵੱਖ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਦੇ ਆਗੂਆਂ ਨੇ ਆ ਕੇ ਫੁੱਲ ਚੁਗਣ ਦੀ ਜਿਹੜੀ ਰਸਮ ਹੈ, ਉਸ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪਰਮਾਤਮਾ ਤੋਂ ਅਰਦਾਸ ਕੀਤੀ ਹੈ ਵੀ ਇਹ ਦੁੱਖ ਸਹਿਣ ਕਰਨ ਦੀ ਸ਼ਕਤੀ ਪਰਮਾਤਮਾ ਸਭ ਨੂੰ ਦੇਵੇ।
सारे ही बच्चे हाई अचीवर्स थे, बहुत अच्छे बच्चे थे और इनके पेरेंट्स बहुत अच्छे, इन बच्चों के संस्कार बहुत अच्छे थे, मतलब ऑलराउंडर थे हर एक बच्चा। खाली ये बच्चे जो चले ही गए, बाकी बच्चे भी समाना के सारे ऑलराउंडर है। पेरेंट्स ने इतने अच्छे संस्कार दे रखे हैं, मतलब हमें तो फ़ख्र महसूस होता है समाना से हमारा इतना अच्छा एसोसिएशन है। पर कल वाला दिन तो बड़ा ही दुर्भाग्यपूर्ण था। That was, I think, worst tragedy in my 40 years career. मैंने ऐसा सुना ही नहीं आज तक, ना कभी न्यूज़पेपर में पढ़ा, ना कभी किसी न्यूज़ चैनल में। पर I just hope कि इससे सीख मिले, जो भी हुआ है टिप्पर का, इससे लोगों को सीख मिले। People should wake up, जो स्लम्बर में है ना, वो जाग जाएं।
ਅੱਜ ਦੋ ਬੱਚਿਆਂ ਦੇ ਅੱਜ ਫੁੱਲ ਨੇ ਜਿਹੜੇ ਚੁਗੇ ਗਏ ਨੇ। ਇੱਕ ਸਚਿਨ ਦਾ ਬੇਟਾ ਹੈ, ਬੱਚਾ ਹੈ, ਇੱਕ ਹੈਗਾ ਮੋਹਿਤ ਦਾ ਬੱਚਾ। ਔਰ ਬਹੁਤ ਵੱਡਾ ਦੁੱਖ ਹੈ ਜਿਹੜਾ ਪਰਿਵਾਰ ਤੇ ਆਇਆ। ਪਰਮਾਤਮਾ ਅੱਗੇ ਬੇਨਤੀ ਹੈ ਕਿ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਬੱਚਿਆਂ ਦੇ ਫੁੱਲ ਚੁਗੇ ਨੇ, ਅੱਜ ਵੀ ਤਕਰੀਬਨ ਸਾਰਾ ਸਮਾਨ ਹੀ ਆਇਆ। ਉਹ ਮੇਰੇ ਤਾਂ ਇੱਕੋ ਹੀ ਬੇਨਤੀ ਹੈ ਕਿ ਇੱਕ ਤਾਂ ਇਹ ਟਿੱਪਰ ਓਵਰਲੋਡ ਚੱਲਦੇ ਨੇ, ਇਹਨਾਂ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ।
ਜੇ ਘਰ ਘਰ ਚਿਰਾਗ ਨਾ ਬੁਝੇ।
ਇੱਕ ਓਵਰ ਸਪੀਡ ਚੱਲਦੇ ਨੇ, ਰੇਸ ਲੈ ਇਹ ਰਾਤ ਨੂੰ 8 ਵਜੇ ਤੋਂ ਲੈ ਕੇ 8 ਵਜੇ ਤੱਕ ਚੱਲ, ਸਵੇਰੇ 8 ਦਾ ਟਾਈਮ ਵੀ ਹੈਗਾ ਰੱਖਿਆ ਹੋਇਆ ਸਰਕਾਰ ਦਾ, ਪਰ ਅਸਰ ਨਹੀਂ ਹੈ ਉਸ ਗੱਲ ਦਾ ਕੋਈ, ਉਹਦਾ ਅਸਰ ਹੋਣਾ ਚਾਹੀਦਾ।
ਰਾਤ ਨੂੰ ਚੱਲਣਾ, ਇੰਪਲੀਮੈਂਟ ਹੋਣਾ ਚਾਹੀਦਾ ਹੈ।
ਅਤੇ ਹੋਰ ਵੀ ਲੇਟ ਕਰ ਦੇਣ, ਚਾਹੇ 9 ਵਜੇ ਤੋਂ ਲੈ ਕੇ 7 ਵਜੇ ਤੱਕ ਕਰ ਦੇਣ। ਬਹੁਤ ਬਹੁਤ ਟਾਈਮ ਹੈ, 8 ਘੰਟੇ ਚੱਲਣਾ ਬਹੁਤ ਟਾਈਮ ਹੁੰਦਾ।
ਸਕੂਲ ਟਾਈਮ ਤਾਂ ਬਿਲਕੁਲ ਨਹੀਂ ਹੋਣੇ ਚਾਹੀਦੇ ਸਕੂਲਾਂ ਦੇ ਟਾਈਮ।
ਸਕੂਲ ਟਾਈਮ ਦਾ ਬਿਲਕੁਲ ਹੀ, ਤੁਸੀਂ ਜੇ ਬਾਹਰ ਜਾ ਕੇ ਦੇਖੋਗੇ ਅਮਰੀਕਾ ਦੇ ਵਿੱਚ, ਜੇ ਕਿਤੇ ਸਕੂਲ ਬੱਸ ਖੜ੍ਹੀ ਹੋਵੇ, ਉਹਦੇ ਪਿੱਛੇ ਗੱਡੀ ਖੜ੍ਹ ਜਾਂਦੀ ਹੈ, ਕੋਲ ਦੀ ਕ੍ਰੋਸ ਵੀ ਨਹੀਂ ਕਰਦੀ ਹੈ। ਆਪਾਂ ਤਾਂ ਸਪੀਡ ਲੈ ਕੇ ਉੱਥੇ ਕਰਦੇ ਹਾਂ। ਸੋ ਇਹਦਾ ਇਹ ਤਾਂ ਵਰਣਨ ਨਹੀਂ ਕੀਤਾ ਜਾ ਸਕਦਾ ਕਿੰਨਾ ਕੁ ਨੁਕਸਾਨ ਹੋਇਆ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹੋ ਜਿਹਾ ਹਾਦਸਾ ਅੱਗੇ ਵਾਸਤੇ ਨਾ ਵਾਪਰੇ।
ਇਸ ਤੋਂ ਵੱਡਾ ਤਾਂ ਸਮਾਣੇ 'ਚ ਕੋਈ ਦੁੱਖ ਦੀ ਘੜੀ ਸਾਡੇ ਵਾਸਤੇ, ਸਮਾਣਾ ਨਿਵਾਸੀਆਂ ਵਾਸਤੇ ਹੋ ਨਹੀਂ ਸਕਦਾ।
ਸਾਡੇ ਪਿਆਰੇ ਬੱਚੇ, ਛੋਟੇ-ਛੋਟੇ ਬੱਚੇ ਜਿਨ੍ਹਾਂ ਨੇ ਆਪਣਾ ਭਵਿੱਖ ਬਣਾਉਣਾ ਸੀ, ਹਮੇਸ਼ਾ ਲਈ ਸਾਨੂੰ ਛੱਡ ਕੇ ਚਲੇ ਗਏ ਹੈ। ਪਰ ਮੈਂ ਸਮਝਦਾ ਵੀ ਖਾਸ ਕਰਕੇ ਇਸ ਉਮਰ 'ਚ ਬਹੁਤ ਲਾਡ ਪਿਆਰ ਹੁੰਦਾ ਬੱਚਿਆਂ ਨਾਲ, ਪਰ ਦੇਖੇ ਨਹੀਂ ਜਾਂਦੇ ਮਾਂ ਪਿਓ ਜਿਸ ਤਰ੍ਹਾਂ ਦਾ ਮਾਤਾ ਪਿਤਾ ਪਰਿਵਾਰ ਦੇ ਹਾਲਾਤ ਨੇ। ਪਰ ਸਾਰਾ ਹੀ ਸਮਾਣਾ ਰੋ ਰਿਹਾ ਜੋ ਇਹ ਘਟਨਾ ਵਾਪਰੀ ਹੈ। ਪਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ, ਤਾਕਤ ਬਖਸ਼ੇ ਇਹ ਭਾਣਾ ਮੰਨਣ ਦੀ, ਇਹ ਜਿਹੜਾ ਦੁੱਖ ਆਇਆ ਇਸ ਘੜੀ ਨੂੰ ਮੰਨਣ ਵਾਸਤੇ ਤਾਕਤ ਬਖਸ਼ੇ। ਔਰ ਸਾਡੇ ਬੱਚੇ ਹਸਪਤਾਲ 'ਚ ਨੇ, ਉਹ ਵੀ ਜਲਦੀ ਜਲਦੀ ਠੀਕ ਹੋ ਕੇ ਆਪਣੇ ਘਰਾਂ ਦੇ ਵਿੱਚ ਆ ਜਾਣ, ਇਹੀ ਸਾਡੀ ਅਰਦਾਸ ਹੈ। ਔਰ ਆਉਣ ਵਾਲਾ ਸਮਾਂ ਪਰਿਵਾਰ ਵਾਸਤੇ ਅੱਛਾ ਹੋਵੇ, ਇਹੀ ਅਸੀਂ ਅਰਦਾਸ ਕਰ ਸਕਦੇ ਹਾਂ। ਅਸੀਂ ਸਾਰੇ, ਸਾਰਾ ਸਮਾਣਾ ਨਿਵਾਸੀ ਇਸ ਦੁੱਖ ਦੀ ਘੜੀ ਦੇ ਵਿੱਚ ਇਹ ਸਾਰੇ ਪਰਿਵਾਰਾਂ ਦੇ ਅਸੀਂ ਨਾਲ ਹਾਂ।
ਸਾਡੇ ਸਾਰਿਆਂ ਵਾਸਤੇ ਬਹੁਤ ਮਾੜੀ ਘਟਨਾ ਵਾਪਰੀ ਹੈ। ਵਾਹਿਗੁਰੂ ਵਿਛੜੀਆਂ ਹੋਈਆਂ ਆਤਮਾਵਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਦੁਬਾਰਾ ਇਸ ਸਮਾਜ ਦੇ ਵਿੱਚ ਭੇਜੇ ਤਾਂ ਕਿ ਉਹ ਆਪਣਾ ਨਾਂ ਜਿਹੜਾ ਉੱਚਾ ਚੁੱਕ ਸਕਣ। ਇਸ ਲਈ ਬਹੁਤ ਪਰਿਵਾਰਾਂ ਦੇ ਨਾਲ ਹਮਦਰਦੀ ਹੈ। ਬਹੁਤ ਵੱਡਾ ਇੱਕ ਕਾਲਾ ਦਿਨ ਹੈ, ਅਸੀਂ ਜੋ ਸਾਰੇ ਮਹਿਸੂਸ ਕਰਦੇ ਹਾਂ, ਨਾ ਭੁੱਲਣ ਵਾਲਾ ਦਿਨ ਹੈ। ਕਦੇ ਵੀ ਇਹ ਸਦੀਆਂ ਤੱਕ ਇਹ ਜਿਹੜੀ ਹੈ ਭਾਣਾ ਵਾਪਰਿਆ, ਇਹ ਲੋਕ ਇੱਥੋਂ ਦੇ ਯਾਦ ਰੱਖਣਗੇ। ਸੋ ਬਹੁਤ ਪਰਿਵਾਰਾਂ ਦੇ ਨਾਲ ਹਮਦਰਦੀ ਹੈ ਮੇਰੀ, ਹੱਥ ਜੋੜ ਕੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਵਾਹਿਗੁਰੂ ਬਲ ਬਖਸ਼ੇ ਭਾਣਾ ਮੰਨਣ ਦਾ।
ਦੁਖਦਾਈ ਘਟਨਾ ਹੈ, ਇਹਦੇ ਤੇ ਕੁਝ ਬੋਲਿਆ ਨਹੀਂ ਜਾ ਸਕਦਾ। ਇਮੋਸ਼ਨਸ ਨੇ, ਤੁਸੀਂ ਕਿਵੇਂ ਇਮੋਸ਼ਨਸ ਨੂੰ ਆਪਣੇ ਨੂੰ ਕੰਟਰੋਲ ਕਰਿਆ ਉਹਨਾਂ ਦੇ ਮਾਂ-ਬਾਪ ਬੱਚਿਆਂ ਦੇ, ਤੇ ਸਾਰੇ ਸਾਡੇ ਬੱਚੇ ਸਾਂਝੇ ਆ। ਹੁਣ ਕਿਹਦੇ ਬਾਰੇ ਕੁਝ ਕੀ ਕਹੀਏ, ਬੋਲ ਹੀ ਨਹੀਂ ਸਕਦੇ ਕੁਝ। ਬਹੁਤ ਹੀ ਦੁਖਦਾਈ, ਬਹੁਤ ਹੀ ਰੱਬ ਨੂੰ ਵੀ ਤਰਸ ਨਹੀਂ ਆਇਆ ਵੀ ਇਹੋ ਜਿਹਾ ਕੁਝ ਕਰਦੇ। ਜਿਹੜੇ ਹੋਰ ਪਾਪ ਹੋ ਰਹੇ ਨੇ, ਹੋਰ ਹੋ ਰਹੇ, ਉਹਨਾਂ ਲੋਕਾਂ ਨੂੰ ਚੱਕ ਲਓ ਯਾਰ ਤੁਸੀਂ। ਤੇ ਇਹ ਤਾਂ ਮਤਲਬ ਰੱਬ ਨੇ ਹੀ ਜ਼ਿਆਦਤੀ ਕਰਤੀ, ਸਾਰੇ ਸਮਾਣੇ ਤੇ ਹੀ ਪ੍ਰੋਬਲਮ ਆ ਗਈ ਸਾਰੇ ਤੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.